ਜਿਹੜੀ ਕਬੱਡੀ ਹੋਈ ਆ ਨਿਊਜ਼ੀਲੈਂਡ ਦੇ ਵਿੱਚ, ਤੁਸੀਂ ਦੇਖ ਹੀ ਲਿਆ। ਤੁਸੀਂ ਕਬੱਡੀ ਦੀ ਨੌਕਰੀ ਕਰਦੇ ਆ, ਤੁਸੀਂ ਜੌਬ ਕਰਦੇ ਆ ਕਬੱਡੀ ਦੀ, ਠੀਕ ਹੈ। ਤੇ ਕੱਲ੍ਹ ਕਬੱਡੀ ਦੇ ਜਿਹੜੇ ਰੰਗ ਦੇਖੇ ਆ, ਪੂਰੇ ਵਧੀਆ ਸੀ, ਪੂਰੇ ਹੀ ਵਧੀਆ। ਉਸ ਮੁਲਕ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਸੀਗਾ, ਉਹਨਾਂ ਨੇ ਬਹੁਤ ਸਾਰਾ, ਜਿਵੇਂ ਕਹਿੰਦੇ ਹੁੰਦੇ ਆ ਵੀ ਰਿਸਪੈਕਟ ਦਿੱਤੀ ਕਬੱਡੀ ਨੂੰ, ਤੇ ਕਬੱਡੀ ਦੀ ਜਿੱਤ ਹੋਈ, ਠੀਕ ਹੈ ਨਾ। ਉਹ ਚੀਜ਼ਾਂ ਦੇਖ ਕੇ ਤੁਹਾਨੂੰ ਵੀ ਉਤਸ਼ਾਹ ਹੋਣਾ ਚਾਹੀਦਾ ਕਿ ਅਸੀਂ ਹੋਰ ਸੰਘਰਸ਼ ਨੂੰ ਤੇਜ਼ ਕਰੀਏ, ਅਸੀਂ ਹੋਰ ਸੰਘਰਸ਼ ਨੂੰ ਤੇਜ਼ ਕਰੀਏ। ਵੈਸੇ ਤਾਂ ਸਾਰੀ ਜ਼ਿੰਦਗੀ ਦੀ ਜਿਹੜੀ ਇਹ ਗੇਮ ਹੈ, ਇੱਕ ਜ਼ਿੰਦਗੀ ਸਾਰੀ ਗੇਮ ਹੈ। ਚੰਗਾ ਫਿਜ਼ੀਕਲ ਤੇ ਫਿੱਟ ਰਹਿਣਾ ਤੇ ਚੰਗਾ ਹੀ ਮਤਲਬ ਸੋਚ ਰੱਖਣੀ ਆਪਦੀ, ਫਿਰ ਜ਼ਿੰਦਗੀ ਜਿਹੜੀ ਹੈ ਚੰਗੇ ਪਾਸੇ ਚਲੀ ਜਾਂਦੀ। ਤੇ ਉਹਦੇ ਵਿੱਚੋਂ ਫਿਰ ਹੁਣ ਜਿਹੜੀ ਤੁਹਾਡੀ ਚੱਲ ਰਿਹਾ ਸਮਾਂ ਜਵਾਨੀ ਦਾ, ਤੇ ਤੁਸੀਂ ਇਹ ਚੀਜ਼ ਨੂੰ ਅਪਣਾਇਆ ਵੀ ਅਸੀਂ ਕਬੱਡੀ ਖੇਡਣੀ ਹੈ, ਉਹਦੇ ਲਈ ਵੀ ਤੁਹਾਨੂੰ ਜਿਹੜਾ ਮਤਲਬ ਜਿਵੇਂ ਕੱਲ੍ਹ ਪ੍ਰੇਰ ਕੇ ਗਈ ਹੈ, ਕੱਲ੍ਹ ਵਾਲੇ ਮੈਚ ਨਿਊਜ਼ੀਲੈਂਡ ਦੇ ਪ੍ਰੇਰ ਕੇ ਗਏ, ਉਹ ਉਤਸ਼ਾਹ ਕਰਦੇ ਆ ਕਿ ਤੁਸੀਂ ਆਪਣੇ ਆਪ ਨੂੰ ਕੰਟਰੋਲ ਰੱਖ ਕੇ ਤੇ ਸੰਘਰਸ਼ ਦੇ ਵਿੱਚ ਜ਼ਿਆਦਾ ਰਹੋ, ਸਮਝਦੇ ਹੋ? ਹਰ ਵਕਤ ਤੁਸੀਂ ਸੰਘਰਸ਼ ਦਾ ਮਾਹੌਲ ਬਣਾ ਕੇ ਰੱਖੋ। ਜੇਕਰ ਤੁਸੀਂ ਸੰਘਰਸ਼ ਦਾ ਮਾਹੌਲ ਬਣਾਉਣ ਜਾਣਦੇ ਆ, ਤੁਸੀਂ ਇਹ ਚੀਜ਼ ਨੂੰ ਜਾਣਦੇ ਆ, ਤੇ ਫਿਰ ਕਿਸੇ ਚੀਜ਼ ਦੀ ਵੀ ਕਮੀ ਨਹੀਂ ਤੁਹਾਡੇ ਅੰਦਰ, ਤੁਹਾਡੇ ਆਸੇ-ਪਾਸੇ ਪੂਰੀ। ਕੋਈ ਵੀ ਤੁਸੀਂ ਕਹਿ ਨਹੀਂ ਸਕਦੇ ਆਵਾਜ਼ ਰਾਹੀਂ ਵੀ ਸਾਨੂੰ ਜੀ ਕਮੀ ਆ ਜੀ ਆਹ ਚੀਜ਼ ਦੀ, ਨਾ, ਬਿਲਕੁਲ ਨਹੀਂ। ਅਗਰ ਤੁਸੀਂ ਇਹ ਕਮੀਆਂ ਦੇਖਦੇ ਆ ਵੀ ਸਾਨੂੰ ਆਹ ਚੀਜ਼ ਨਹੀਂ ਮਿਲਦੀ, ਆਹ ਚੀਜ਼ ਨਹੀਂ, ਹੋ ਸਕਦਾ ਹੈ ਤੁਸੀਂ ਪੂਰਾ ਸੱਚ ਨਹੀਂ ਬੋਲਦੇ, ਤੁਹਾਥੋਂ ਤੁਹਾਡਾ ਮਨ ਕੰਟਰੋਲ 'ਚ ਆ ਕੇ ਸੱਚ ਨਹੀਂ ਬੁਲਾ ਰਿਹਾ, ਝੂਠ ਬੁਲਾ ਰਿਹਾ, ਸਮਝਦੇ ਆ ਨਾ? ਪਰ ਜੇ ਤੁਸੀਂ ਇਹ ਚੀਜ਼ ਨੂੰ ਸਮਝ ਗਏ ਕਿ ਕਸੂਰ ਸਾਡੇ ਮਨ ਦੇ ਵਿੱਚ ਹੀ ਹੈ, ਸਾਡਾ ਕੰਟਰੋਲ ਹੀ ਨਹੀਂ ਗਾ ਸਾਡੇ ਤੇ, ਤੇ ਕਬੱਡੀ ਵੀ ਬਹੁਤ ਵਧੀਆ, ਅੱਜ ਸਮਾਂ ਵੀ ਬਹੁਤ ਵਧੀਆ, ਤੁਹਾਨੂੰ ਖੁਰਾਕ ਵੀ ਪੂਰੀ ਵਧੀਆ ਮਿਲ ਰਹੀ ਹੈ, ਸਮਝਦੇ ਆ ਨਾ? ਤੁਸੀਂ ਖੇਡ ਸਕਦੇ ਆ, ਤੁਸੀਂ ਸਭ ਕੁਝ ਕਰ ਸਕਦੇ ਆ, ਸਮਝਦੇ ਆ ਨਾ? ਪਰ ਉਹਦੇ ਲਈ ਤੁਹਾਨੂੰ ਇੱਕ ਚੰਗੀ ਸਮਝ ਦੀ ਲੋੜ ਆ, ਚੰਗੇ ਮਾਹੌਲ ਦੀ ਲੋੜ ਆ, ਜਿਹੜਾ ਕਿ ਰੂਟੀਨ ਦੇ ਵਿੱਚ ਤੁਸੀਂ ਸੰਘਰਸ਼ ਕਰਨ ਦੇ ਯੋਗ ਆਪਣੇ ਆਪ ਨੂੰ ਕਰ ਸਕੋ, ਸਮਝਦੇ ਆ? ਹਿੰਮਤ ਦੇ ਵਿੱਚ ਆ ਕੇ, ਹਿੰਮਤ ਦੇ ਵਿੱਚ ਆ ਕੇ ਗਰਾਊਂਡ ਦੇ ਵਿੱਚ ਆਉਣਾ, ਗਰਾਊਂਡ ਦੇ ਵਿੱਚ ਸਿੱਖਿਆ ਲੈਣੀ, ਸਿੱਖਣਾ ਤੇ ਆਪਣੇ ਸੰਘਰਸ਼ ਨੂੰ ਹੋਰ ਵਧਾ ਦੇਣਾ। ਇਹ ਜਿਹੜੀ ਮਾਰਨਿੰਗ ਦੀ ਟਿਊਸ਼ਨ ਆ, ਇਹ ਥੋੜ੍ਹੀ ਹੈ ਔਰ 2 ਘੰਟਿਆਂ ਦਾ ਟਾਈਮ ਬਹੁਤ ਥੋੜ੍ਹਾ ਹੈ। ਇਹ ਸਿਰਫ ਤੁਹਾਡੇ ਮਾਈਂਡ ਦੀ ਸੈਟਿੰਗ ਕਰਨ ਵਾਸਤੇ ਹੈ। ਇਹਦੇ 'ਚ ਸਾਰੇ ਜਿਵੇਂ 40 ਬੱਚੇ ਆ ਤੇ 40 ਬੱਚੇ ਪੂਰੀ ਪ੍ਰੈਕਟਿਸ ਲਾਉਣ ਦਾ ਯੋਗ ਨਹੀਂ ਰੱਖਦੇ, ਤਾਂ ਕਰਕੇ ਮੈਂ ਕਲਾਸਾਂ ਜਿਹੜੀਆਂ ਦੇ ਰਿਹਾ ਉਹ ਨਾਰਮਲ ਹੀ ਹੁੰਦੀਆਂ। ਲੇਕਿਨ ਮਾਈਂਡ ਪੱਖੋਂ ਤੁਹਾਨੂੰ ਮੈਂ ਜਗਾ ਦਿੰਦਾ ਕਿ ਉਸ ਤੋਂ ਅੱਗੇ ਜਿਹੜੇ 22 ਘੰਟੇ ਆ ਤੁਹਾਡੇ ਕੋਲੇ, 20 ਘੰਟੇ ਆ ਤੁਹਾਡੇ ਕੋਲੇ, ਉਹਦੇ ਵਿੱਚ ਤੁਸੀਂ ਵੱਡੀ ਪ੍ਰੈਕਟਿਸ ਨੂੰ ਜਨਮ ਦੇ ਸਕਦੇ ਹੋ। ਕਿਉਂਕਿ ਮੈਂ ਟਿਊਸ਼ਨ ਦੇ ਵਿੱਚ ਤੁਹਾਨੂੰ ਸਾਰਾ ਕੁਝ ਸਿਖਾਤਾ ਕਿ ਐਂ ਹੋ ਰਿਹਾ ਸਰੀਰ, ਐਂ ਕਰ ਸਕਦੇ ਆ ਤੁਸੀਂ, ਸਮਝਦੇ ਆ ਨਾ? ਕਦੇ ਕਦੇ ਮੈਂ ਤੁਹਾਨੂੰ ਲਾ ਕੇ ਵੀ ਦਿਖਾ ਦੂੰਗਾ ਵੀ ਆਹ ਚੀਜ਼ ਲੱਗੀ ਪਈ ਹੈ। ਤੇ ਫਿਰ ਕੀ ਕਰਨਾ ਤੁਸੀਂ, ਉਸ ਮਾਹੌਲ ਨੂੰ ਤੁਸੀਂ ਅਪਣਾ ਕੇ ਉਸ ਤੋਂ ਅੱਗੇ ਜਿਹੜੇ 20 ਘੰਟੇ ਤੁਹਾਡੇ ਕੋਲੇ ਬਚਦੇ ਆ, 22 ਘੰਟੇ, ਉਹਨਾਂ ਦੇ ਵਿੱਚ ਐਡ ਕਰਨਾ ਤੇ ਆਪਣੇ ਮਨ ਨੂੰ ਜਗਾ ਕੇ ਫਿਰ ਇੰਨਾ ਜ਼ੋਰ, ਇੰਨੀ ਪਾਵਰ ਲਾ ਦੇਣੀ, ਇੰਨਾ ਸੰਘਰਸ਼ ਦੇ ਵਿੱਚ ਚਾੜ੍ਹ ਲੈਣਾ ਤਾਂ ਕਿ ਜਿਹੜੀ ਤੁਸੀਂ ਅੱਜ ਕਬੱਡੀ ਖੇਡਣੀ ਆ ਜਾਂ ਫਿਜ਼ੀਕਲ ਤੇ ਫਿੱਟ ਰਹਿਣਾ, ਫਿਰ ਤੁਸੀਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਵਧੀਆ ਰੱਖ ਸਕਦੇ ਆ, ਸਮਝਦੇ ਆ? ਜਿਹੜੇ ਆਹ 2 ਘੰਟੇ ਆ, ਜੇ ਤੁਸੀਂ ਕਹੋ ਵੀ 2 ਘੰਟਿਆਂ ਦੀ ਪ੍ਰੈਕਟਿਸ ਦੇ ਨਾਲ ਬਹੁਤ ਤਗੜਾ ਭਲਵਾਨ ਲਿਪਿਆ ਜਾਊਗਾ, ਐਂ ਨਹੀਂ ਹੋ ਸਕਦਾ, ਐਂ ਨਹੀਂ ਹੋ ਸਕਦਾ, ਸਮਝਦੇ ਆ ਨਾ? ਹਾਂ, ਇਸ ਤਰ੍ਹਾਂ ਦਾ ਜ਼ਰੂਰ ਆ ਕਿ ਇਹ 2 ਘੰਟਿਆਂ ਦੇ ਵਿੱਚ ਮਨ ਕੁਛ ਨਾ ਕੁਛ ਸਿੱਖ ਸਕਦਾ, ਮਨ ਦੀ ਦਿਸ਼ਾ ਬਦਲੀ ਜਾ ਸਕਦੀ ਹੈ ਸੁਣ ਕੇ, ਸਮਝਦੇ? ਮੈਂ ਤਾਂ ਲੈਕਚਰ ਜਾਂ ਤਾਂ ਮਾਨਸਿਕ ਤੌਰ ਤੇ ਜਾਂ ਤਾਂ ਤੁਹਾਨੂੰ ਮੋਟੀਵੇਸ਼ਨ ਦਿੰਦਾ ਕਿ ਤੁਹਾਡਾ ਮਨ ਸੁਣ ਕੇ ਪ੍ਰਭਾਵਿਤ ਹੋ ਜੇ, ਤੁਹਾਡਾ ਮਨ ਸੁਣ ਕੇ ਜਿਹੜੀ ਮਤਲਬ ਸਲੋ ਚੱਲ ਰਿਹਾ ਉਹ ਤੇਜ਼ ਹੋ ਜੇ, ਮਨ ਸੁਣ ਕੇ ਜਿਹੜੀ ਦਿਸ਼ਾ ਗਲਤ ਲੈ ਰਿਹਾ ਪਾਸੇ ਦ੍ਰਿਸ਼ਾਂ ਦੀ, ਉਹ ਰਾਈਟ ਹੋ ਕੇ ਸਿੱਧਾ ਹੋ ਜੇ। ਤੇ ਫਿਰ ਤੁਸੀਂ ਸੰਘਰਸ਼ ਨੂੰ ਜ਼ਿਆਦੇ ਅਪਣਾ ਲਓ, ਸੰਘਰਸ਼ ਕਰਨ ਦੀ ਜੁਰਤ ਤੁਹਾਡੇ ਮਨ ਦੇ ਵਿੱਚ ਜ਼ਿਆਦੇ ਹੋ ਜੇ, ਪ੍ਰੈਸ਼ਰ ਜ਼ਿਆਦੇ ਭਰ ਜੇ। ਤੇ ਜਿਹਨੇ ਸੰਘਰਸ਼ ਕਰ ਲਿਆ ਜ਼ਿਆਦੇ, ਉਹ ਇੱਕ ਵਧੀਆ ਸਪੋਰਟਸਮੈਨ ਦੇ ਵਿੱਚ ਉਤਰ ਕੇ ਜਿਹੜਾ ਵੀ ਇਵੈਂਟ ਚੁਣਿਆ ਉਹਨੇ, ਉਹ ਉਹਨੂੰ ਸਿਰੇ ਲਾ ਸਕਦਾ, ਸਮਝਦੇ ਆ? ਤੇ ਜੇਕਰ ਸੰਘਰਸ਼ ਨਹੀਂ ਕਰਦਾ ਹੀ ਮਨ, ਤੇ ਫਿਰ ਇੱਕ ਚੋਣ ਰਹਿ ਜਾਂਦੀ ਆ, ਇੱਕ ਮਨ ਦਾ ਖਾਬ ਰਹਿ ਜਾਂਦਾ, ਸੁਪਨਾ ਰਹਿ ਜਾਂਦਾ, ਇੱਕ ਸ਼ੌਂਕ ਰਹਿ ਜਾਂਦਾ, ਫਿਰ ਉਹ ਜਿਹੜਾ ਖਾਬ ਵਿਆਹਿਆ ਨਹੀਂ ਜਾਂਦਾ, ਸਮਝਦੇ ਆ ਨਾ? ਇਹਦਾ ਇੱਕ ਪਹਿਲਾਂ ਚੋਣ ਕਰ ਲਈ ਕਬੱਡੀ ਦੇ ਇਵੈਂਟ ਦੀ, ਹਾਕੀ ਦੇ ਇਵੈਂਟ ਦੀ ਜਾਂ ਕਿਸੇ ਹੋਰ ਇਵੈਂਟ ਦੀ ਚੋਣ ਕਰ ਲਈ ਤੁਸੀਂ, ਲੇਕਿਨ ਉਹਦੇ 'ਚ ਸੰਘਰਸ਼ ਕਿੰਨਾ ਪਾਉਣਾ, ਇਹ ਕਿਵੇਂ ਪਊਗਾ, ਇਹ ਸਾਰੀਆਂ ਜੁਗਤਾਂ ਤੁਹਾਡੇ ਸਿੱਖਣ ਦੇ ਤਹਿਤ। ਅਗਰ ਤੁਸੀਂ ਸਿੱਖ, ਜਿਵੇਂ ਜ਼ਿੰਦਗੀ ਦੇ ਸਿਲੇਬਸ ਨੂੰ ਵੀ ਤੁਸੀਂ ਸਿੱਖਣਾ ਹੈ, ਤੁਸੀਂ ਚਾਹੁੰਦੇ ਆ ਨਾ, ਤੁਹਾਡੇ ਮਨ ਦੇ ਵਿੱਚ ਹੁੰਦਾ ਸ਼ੌਂਕ ਵੀ ਮੈਂ ਫਿੱਟ ਰਵਾਂ, ਮੈਂ ਵਧੀਆ ਹੱਸ ਕੇ ਜ਼ਿੰਦਗੀ ਗੁਜ਼ਾਰਾਂ ਤੇ ਹਰ ਦਿਨ ਮੇਰਾ ਖੁਸ਼ੀਆਂ ਭਰਿਆ ਲੰਘੇ, ਲੇਕਿਨ ਉਹਨੂੰ ਮਟੀਰੀਅਲ ਕੀ ਲੱਗਦਾ? ਜੇਕਰ ਮਨ ਕੋਲੇ ਜਾਗਰਤ ਨਹੀਂ ਗੀ, ਫਿਰ ਇਹ ਹੋਣਾ ਨਹੀਂਗਾ, ਫਿਰ ਇਹ ਹੋਣਾ ਨਹੀਂਗਾ, ਫਿਰ ਤਾਂ ਇੱਕ ਸੁਪਨਾ ਰਹਿ ਜਾਣਾ ਨਾ। ਲੇਕਿਨ ਮਨ ਕੋਲੇ ਜਾਗਰਤ ਹੈ ਕਿ ਮਟੀਰੀਅਲ ਇਹਨੂੰ ਆਹ ਲੱਗਦਾ, ਤੇ ਫਿਰ ਉਹ ਮਟੀਰੀਅਲ ਲਾ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਾਰੀ ਨੂੰ ਵਧੀਆ ਕਰ ਸਕਦੇ ਹੋ, ਸਮਝਦੇ ਆ ਨਾ? ਸੋ ਇਸ ਤਰ੍ਹਾਂ ਕਰਕੇ ਪਰਮਾਤਮਾ ਕਰੇ ਸਾਰੇ ਵਧੀਆ ਹੋਣ। ਓਕੇ, thank you, ਧੰਨਵਾਦ, ਧੰਨਵਾਦ। ਚਲੋ ਜੀ, ਲੱਗੋ।